ਅੰਦਰ ਪੈ ਗਿਆ ਬਈ ਗਾਹ, ਜਿਵੇਂ ਆਪਾਂ ਕਬੂਤਰੀਆਂ ਫੜਨ ਲੱਗੇ। ਇਹ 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 ਘੇਰ ਲਿਆ ਅੰਦਰ, ਘੇਰ ਲਿਆ, ਘੇਰ ਲਿਆ, ਘੇਰ ਲਿਆ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਅੱਜ ਮਿੱਤਰੋ ਕਰਾਂਗੇ ਆਪਾਂ ਆਹ ਕਬੂਤਰੀਆਂ ਸ਼ਿਫਟ ਆਪਣੇ ਚਿੜੀਆਂ ਵਾਲੇ ਪਿੰਜਰੇ ਚੋਂ ਤੇ ਨਾਲੇ ਕਬੂਤਰਾਂ ਦੀ ਕਰਾਂਗੇ Deworming. ਆਜੋ ਵੀ ਬਾਹਰ ਆ ਕੇ ਦੇਖੋ ਮੌਸਮ ਕਿੰਨਾ ਸੋਹਣਾ ਹੋ ਰਿਹਾ। ਭੱਜਿਓ ਕੇਰਾਂ, ਆਓ ਆਓ ਆਓ, ਸ਼ਾਬਾਸ਼ ਸ਼ਾਬਾਸ਼, ਕੀ ਬਾਤ ਹੈ। ਕਬੂਤਰ ਆ ਗਏ ਬਈ ਸਾਰੇ ਬਾਹਰ ਤੇ ਆਪਣਾ ਸੈਂਟੀਨੇਟ ਕੱਲਾ ਰਹਿ ਗਿਆ। ਇਹਦੇ ਵਾਸਤੇ ਕਬੂਤਰੀ ਜਲਦੀ ਆਊਗੀ। ਟਰਕੀਆਂ ਦਾ ਜੋੜਾ ਇੱਧਰ ਆਇਆ ਫਿਰਦਾ, ਇਹਨੂੰ ਬਾਰਡਰ ਪਾਰਟ ਪਾ ਦਿੰਨੇ ਆ ਕਿਉਂਕਿ ਇਹਨਾਂ ਦੀ ਜਗ੍ਹਾ ਉਧਰ ਹੀ ਆ, ਇੱਧਰ ਨਹੀਂ। ਚਲੋ ਬਈ ਭਾਜੋ। ਆਹ ਦੇਖੋ ਬਈ, ਆਏ ਹਾਏ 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 ਹਾਏ, ਕੀ ਬਾਤ ਹੈ। ਆਪਣੇ ਹੀਰ ਤੇ ਰਾਂਝਾ ਦੇਖੋ ਬਈ ਕਿੰਨੇ ਖੁਸ਼ ਹੋ ਰਹੇ ਨੇ ਠੰਡੇ ਮੌਸਮ ਨੂੰ ਦੇਖ ਕੇ। ਤਾਂ ਜਦੋਂ ਮੌਸਮ ਠੰਡਾ ਹੁੰਦਾ ਜਾਂ ਮੀਂਹ ਪੈਂਦਾ, ਇਹ ਉਦੋਂ ਹੀ ਐਂ ਭੱਜਦੇ ਨੇ ਤੇ ਆਪਦੇ ਫੰਗ ਮਾਰਦੇ ਨੇ। ਆ ਲਿਆਂਦੀ ਬਈ ਆਪਣੇ ਚੂਚਿਆਂ ਦੀ ਖੁਰਾਕ ਤੇ ਨਾਲੇ ਬਾਕੀ ਮੁਰਗੇ ਮੁਰਗੀਆਂ ਦੀ। ਆ ਜਾਓ ਵੀ, ਪਹਿਲਾਂ ਤਾਂ ਰੋਟੀਆਂ ਪਾਉਣੇ ਆ। ਆ ਆ ਆ ਆ ਆ ਖਾਓ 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 ਖਾਓ। ਆ ਜਾਓ ਵੀ ਤੁਸੀਂ ਭੱਜਾਓ। ਆ ਆ ਆ ਆ ਫਿਰਦੇ ਆਪਣੇ ਮੈਕਸੀਕੋਬੀ ਡੱਕ ਦੇ ਬੱਚੇ। ਥੋੜੀਆਂ ਜਿਹੀਆਂ ਰੋਟੀਆਂ ਇਹਨਾਂ ਨੂੰ ਪਾ ਦਿੰਨੇ ਆ। ਤੇ ਨਾਲੇ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀਗੇ, ਬਹੁਤ ਸੋਹਣੇ ਸੋਹਣੇ ਨਾਮ ਦੱਸੇ। ਅੱਜ ਇਹਨਾਂ ਦੇ ਰੱਖਾਂਗੇ ਆਪਾਂ ਨਾਮ ਘੈਂਟ ਜੀ। ਲੋ ਵੀ ਰੋਟੀਆਂ ਖਾਓ। ਇਹਨਾਂ ਨੇ ਖਾਣ ਹੀ ਨਹੀਂ ਦੇਣੀਆਂ ਯਾਰ ਮੁਰਗਿਆਂ ਨੇ, ਬਾਹਲੇ ਨੇ। ਲੋ ਵੀ ਚੱਕ ਦੋ ਫੱਟੇ, ਖਾ ਲੋ ਖਾ ਲੋ ਖਾ ਲੋ। ਵਿਚਾਰੇ ਬੱਕਤਾਂ ਦੇ ਬੱਚਿਆਂ ਨੂੰ ਤਾਂ ਮਿਲੀਆਂ ਹੀ ਨਹੀਂ, ਚਾਰ ਕੁ ਮਿਲੀਆਂ ਨੇ। ਖਾ ਲੋ ਖਾ ਲੋ ਖਾ ਲੋ, ਦੂਜੀ ਖਾ ਜਾਂਦੇ ਨੇ। ਹਾਂ ਵੀ ਬੱਚੋ ਤੇਜ਼ ਬਣ ਜਾਓ, ਜੇ ਇੱਥੇ ਖਾਣਾ ਤਾਂ ਹੀ ਖਾਣਾ ਪਊਗਾ। ਇੱਕ ਦੂਜੇ ਤੋਂ ਫਾਸਟ, ਤੇਜ਼ ਤੇਜ਼। ਖਾ ਲੋ ਖਾ ਲੋ ਖਾ ਲੋ। ਇੱਧਰ ਆ ਜਾਓ ਸਾਰੇ, ਆ ਆ ਗਈ ਤੁਹਾਡੀ ਠੰਡੀ ਠੰਡੀ ਲੱਸੀ। ਆ ਆ ਆ ਆ ਆ ਜਾਓ ਵੀ, ਠੰਡੀ ਠੰਡੀ ਲੱਸੀ ਪੀਓ। ਆ ਆ ਆ ਆ ਆ ਆ ਆ ਆ ਆ ਆਉਂਦਾ ਸ਼ੂਟਮ ਸ਼ੂਟ। ਆ ਆ ਆ ਆ ਹੁਣ ਚੱਕ ਦੇਣਗੇ ਬਈ ਫੱਟੇ, ਦੇਖੋ ਕਿਵੇਂ ਮੰਡੇ ਪਏ ਨੇ ਫਟਾਫਟ। ਆ ਧਰਤਾ ਆਪਣੀ ਬ੍ਰਹਮਾ ਮੁਰਗੀ ਨੇ ਲਾਈਵ ਆਂਡਾ ਤੇ ਅਮਰੀਕਨ ਸਿਲਕੀ ਆਂਡਾ ਦੇਈ ਜਾਂਦੀ ਆ, ਐਨੇ ਹਲੇ ਦਿੱਤਾ ਨਹੀਂ ਤੇ ਬ੍ਰਹਮਾ ਨੇ ਰੱਖਤਾ। ਤਾਂ ਫਿਲਹਾਲ ਆਪਾਂ ਇਹਦੇ ਆਂਡੇ ਚੱਕ ਲੈਨੇ ਆ। ਦੇਖੋ ਬਈ ਛੋਟਾ ਜਿਹਾ ਆਂਡਾ ਹੈਗਾ ਆ ਬ੍ਰਹਮਾ ਮੁਰਗੀ ਦਾ। ਛੱਡ ਦੇ ਰਹਿਮਤ। ਆਪਾਂ ਦੋ ਕਰੇਟਾਂ ਤਾਰ ਲੀਆਂ, ਦੋਨਾਂ ਦੇ ਵਿੱਚ ਥੋੜੀ ਥੋੜੀ ਤੂੜੀ ਪਾ ਕੇ ਉੱਥੇ ਰੱਖ ਦਿੰਨੇ ਆ ਮੁਰਗੀਆਂ ਦੇ ਆਂਡੇ ਧਰਨ ਵਾਸਤੇ। ਜਿੰਨੀਆਂ ਵੀ ਮੁਰਗੀਆਂ ਨੇ ਇਹਨਾਂ ਨੂੰ ਕੋਈ ਪ੍ਰੋਪਰ ਜਗ੍ਹਾ ਨਹੀਂ ਮਿਲਦੀ ਆਂਡੇ ਧਰਨ ਨੂੰ, ਤਾਂ ਕਰਕੇ। ਚਲੋ ਜੀ, ਇਹ 'ਚ ਵੀ ਵਾਧੂ ਆ। ਆਪਣੀਆਂ ਦੋਨੇ ਕਰੇਟਾਂ ਤਿਆਰ ਹੋ ਗਈਆਂ, ਆਜੋ ਫਿਰ ਰੱਖੀਏ ਬਈ। ਇੱਥੇ ਲਾਵਾਂਗੇ ਬੈਂਚ ਦੇ ਥੱਲੇ ਇਹਨਾਂ ਦੇ ਆਂਡੇ ਧਰਨ ਲਈ।
ਇੱਥੇ ਆ ਦੂਜੀ ਨੂੰ ਬਈ ਇਹਦੇ ਨਾਲ ਲਾ ਦਿੰਨੇ ਆ ਐਸ ਲੋਟ। ਆ ਵਧੀਆ ਜਗ੍ਹਾ ਬਣ ਗਈ ਬਈ, ਉਰੇ ਸਾਰੀਆਂ ਮੁਰਗੀਆਂ ਆਂਡੇ ਦੇ ਦਿਆ ਕਰਨਗੀਆਂ। ਨਹੀਂ ਪਹਿਲਾਂ ਕੋਈ ਇੱਥੇ ਦੇ ਦਿੰਦੀ ਆ, ਕੋਈ ਟਰੈਕਟਰ ਦੇ ਥੱਲੇ, ਕੋਈ ਆ ਖੱਲ ਖੂੰਜੇ 'ਚ, ਇੱਥੇ ਹੁਣ ਵੀ ਦੇ ਰੱਖਿਆ ਹੋਣਾ, ਉਹ ਪਿਆ ਇੱਕ ਆਂਡਾ ਉਹ ਖੱਲ 'ਚ। ਤਾਂ ਕਰਕੇ ਬਈ ਹਨਾ ਆਹ ਲਾਈਆਂ ਨੇ ਕਰੇਟਾਂ ਵੀ ਸਾਰੀਆਂ ਮੁਰਗੀਆਂ ਆਉਣ ਤੇ ਇੱਥੇ ਆ ਕੇ ਆਂਡੇ ਦੇਣ। ਆ ਲਿਆਂਦਾ ਬਈ ਜਾਲ ਆਪਾਂ ਖੁੱਡੇ ਦੇ ਕੋਲੇ, ਆ ਜਾਓ ਫਿਰ ਕਬੂਤਰਾਂ ਨੂੰ ਫੜ ਕੇ ਪਾਈਏ ਤੇ ਫਟਾਫਟ ਲਾਈਏ ਦਵਾਈ। ਆ ਫੜ ਲਏ ਬਈ ਤਿੰਨ ਕਬੂਤਰ, ਛੱਡ ਦੇ, ਤਿੰਨ ਹੋਰ ਆ ਗਏ, ਦੋ ਚਾਰ, ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ। ਚੱਲ ਵੀ ਅੰਦਰ, ਚੱਲ ਵੀ ਅੰਦਰ, ਚੱਲ ਵੀ ਅੰਦਰ। ਆ ਗਏ ਬਈ ਲਾਸਟ ਤਿੰਨ ਕਬੂਤਰ, ਸਾਰੇ ਕਬੂਤਰ ਪਾ ਲਏ ਜਾਲ 'ਚ। ਲਓ ਬਈ ਆਹ ਦੋ ਵੀ ਗਏ, ਲਾ ਲਈ ਕੁੰਡੀ। ਮਿੱਤਰੋ ਗੁੜ ਲਾਉਣ ਤੋਂ ਪਹਿਲਾਂ ਤੁਹਾਡੀ ਇੱਕ ਵਾਰੀ ਨਿਗਾਹ ਕਬੂਤਰਾਂ ਤੇ ਮਰਾ ਦਿੰਨੇ ਆ ਬਈ, ਬਹੁਤ ਟਾਈਮ ਹੋ ਗਿਆ ਤੁਸੀਂ ਆਹ ਕਬੂਤਰ ਦੇਖੇ ਨਹੀਂ ਹੋਣੇ, ਵੱਡੇ ਕਬੂਤਰ ਨੇ। ਤਿਆਰ ਆ ਕੰਮ? ਚਲੋ ਬਈ ਫਿਰ ਇਹਨਾਂ ਨੂੰ ਦਈਏ ਗੁੜ ਆਪਾਂ। ਤਾਂ ਤੁਹਾਨੂੰ ਬਈ ਦੋ ਕੁ ਕਬੂਤਰ ਦਿਖਾ ਦਿੰਦੇ ਆ ਗੁੜ ਲਾ ਕੇ, ਬਾਕੀ ਆਪਾਂ ਸਾਰਿਆਂ ਨੂੰ ਗੁੜ ਲਾ ਦਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਵਾਈ ਤੇ ਲੈ ਕੇ ਚੱਲਾਂਗੇ ਸਿੱਧਾ। ਤਾਂ ਪਹਿਲਾਂ ਆਹ ਕੱਢਿਆ ਬਈ ਚਿੱਟੀਆਂ ਅੱਖਾਂ ਦਾ, ਤੇ ਆਹ ਏਡੀਆਂ ਏਡੀਆਂ ਡਲੀਆਂ ਨੇ ਗੁੜ ਦੀਆਂ, ਆਹ ਦੇਵਾਂਗੇ। ਲਓ ਜੀ ਗਿਆ ਅੰਦਰ, ਟੱਪ ਗਿਆ, ਟਪਾ ਜੂ, ਕੱਢ ਗਿਆ ਹਨਾ। ਜਈ ਧੌਣ ਉੱਚੀ ਚੱਕ ਲਾ, ਲੈ ਗਿਆ, ਹੂੰ ਗਿਆ ਹਨਾ। ਲਓ ਜੀ ਇਹਨੂੰ ਲੱਗ ਗਿਆ। ਤਾਂ ਬਈ ਐਂ ਸਾਰਿਆਂ ਨੂੰ ਗੁੜ ਦੇਣਾ ਬਸ, ਤਾਂ ਸਾਰਿਆਂ ਨੂੰ ਐਂ ਗੁੜ ਦੀਆਂ ਡਲੀਆਂ ਦੇ ਦਈਏ, ਫੇਰ ਆਪਾਂ ਮਿਲਦੇ ਆਂ ਬਈ। ਲੈ ਗਿਆ। ਲਓ ਜੀ ਸਾਰੇ ਕਬੂਤਰਾਂ ਨੂੰ ਗੁੜ ਲਾਤਾ ਬਈ, ਹੁਣ ਥੱਲੋਂ ਫੜ ਕੇ ਉੱਤੇ ਛੱਡੀ ਜਾਂਦੇ ਆ ਤੇ ਫਿਰ ਦਵਾਈ ਲਾ ਕੇ ਤੇ ਉੱਤੋਂ ਥੱਲੇ ਛੱਡ ਦਾਂਗੇ। ਤਾਂ ਫਿਰ ਥੱਲੜੇ ਪਿੰਜਰੇ ਚੋਂ ਜਦੋਂ ਮਲੱਪ ਕੱਢਣਗੇ ਇਹ ਤਾਂ ਉਦੋਂ ਸਾਫ਼ ਪਤਾ ਲੱਗੂਗਾ ਹਨਾ, ਤਾਂ ਕਰਕੇ।
ਬਾਕੀ ਆ ਛੱਡ ਦਈਏ, ਇਸ ਤੋਂ ਬਾਅਦ ਲਾਉਣੇ ਆ ਦਵਾਈ। ਦਵਾਈ ਲਿਆਂਦੀ ਵੀਰੇ ਪੈਪਰਾਜੀਨ ਡੀਵਾਰਮਿੰਗ ਵਾਲੀ, ਤੇ ਨਾਲ ਲਿਆਂਦੀ ਹਾਈਟੈਕ, ਤੇ ਇੱਧਰ ਹੈਗੀ ਆਪਣੇ ਕੋਲੇ ਖੰਡ। ਤਾਂ ਆਪਾਂ ਵੀਹ ਕਬੂਤਰਾਂ ਦੀ ਦਵਾਈ ਘੋਲਾਂਗੇ। ਪਹਿਲਾਂ ਆਪਾਂ ਘੋਲਾਂਗੇ ਖੰਡ ਨੂੰ ਬਈ। ਖੰਡ ਦੇ ਵਿੱਚ ਪਾ ਲਿਆ ਪਾਣੀ, ਕੌਲੀ 'ਚ ਖੰਡ ਘੋਲ ਲਈਏ ਤੇ ਫਿਰ ਆਪਾਂ ਦਵਾਈ ਪਾਵਾਂਗੇ। ਜਾਨਵਰਾਂ ਨੂੰ ਖੰਡ ਖਵਾ ਕੇ ਦੇਖਦੇ ਆ ਖਾਂਦੇ ਆ ਕਿ ਨਾ। ਆਓ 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 ਆਓ, ਲਾਗੇ ਓਏ ਖਾਣ। ਆ ਆ ਆ, ਆਜੋ ਆਜੋ ਆਜੋ, ਆ ਆ ਆ। ਦੇਖੋ ਬਈ ਸਾਰੇ ਆ ਗਏ। ਆਓ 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 ਆਓ, ਖਾਓ, ਕਰੋ ਮੂੰਹ ਮਿੱਠਾ। ਖੰਡ ਵਾਲਾ ਪਾਣੀ ਪਾਉਣੇ ਹੁਣ ਬਈ ਆਪਾਂ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਦਵਾਈ ਨੂੰ ਘੋਲਣਾ। ਲਓ ਜੀ, ਮਿੱਠਾ ਪਾਣੀ ਪੈ ਗਿਆ ਸਾਰਾ, ਤੇ ਬਾਕੀ ਸਰਿੰਜਾਂ ਆਪਾਂ ਜਿਹੜਾ ਸਾਦਾ ਪਾਣੀ ਆ ਇਹਦੀਆਂ ਪਾ ਲੈਨੇ ਆ। ਚਾਰ ਕੁ ਸਰਿੰਜਾਂ ਮਿੱਠੇ ਪਾਣੀ ਦੀਆਂ ਹੋਈਆਂ ਨੇ, ਬਾਕੀ ਆ ਫੋਕਾ ਪਾਉਨੇ ਆ ਬਈ। ਪੰਦਰਾਂ ਸੋਲਾਂ ਸਰਿੰਜਾਂ ਨੇ ਜਿਹੜੀਆਂ ਇਹਦੀਆਂ ਪਾ ਲੈਨੇ ਆ। ਪਾਣੀ ਗਿਆ ਬਈ ਪੈ, ਤੇ ਆਹ ਸੀ ਬਈ ਆਪਣੀ ਦਵਾਈ ਪੈਪਰਾਜੀਨ, ਔਰੇਂਜ ਕਲਰ ਦੀ ਆ ਹਨਾ ਅੰਦਰੋਂ। ਤਾਂ ਇਹਦੇ ਦੋ ਢੱਕਣ ਪੈਣਗੇ ਬਈ। ਆ ਗਿਆ ਦੂਜਾ ਢੱਕਣ, ਆ ਆ ਗਿਆ ਬਈ ਅੱਧਾ ਢੱਕਣ ਹਾਈ ਟੈਕ ਦਾ ਆਪਣਾ। ਆ ਵੀ ਪੈ ਗਈ ਬਈ। ਆ ਜਾਓ ਬਈ, ਕੱਢੀਏ ਕੀੜੇ ਤੁਹਾਡੇ। ਸਾਰਾ ਕੁਛ ਰੈਡੀ ਆ ਬਈ, ਚਲੋ ਫਿਰ ਲਾਈਏ, ਕੱਢੀਏ ਕਬੂਤਰ। ਆ ਜਾਓ ਵੀ, ਕਿਹੜਾ ਆਉਂਦਾ ਪਹਿਲਾਂ? ਆ ਆ ਗਿਆ ਚਿੱਟੀਆਂ ਦਾ। ਸਤਨਾਮ ਵਾਹਿਗੁਰੂ। ਪਹਿਲਾਂ ਬਈ ਆਪਾਂ ਲਾਈ ਸੀ ਡੌਂਟਰ ਪਲੱਸ, ਆ ਪਹਿਲੀ ਵਾਰ ਲਾਈ ਜਾਂਦੇ ਆ। ਲਓ ਬਈ, ਇਹਨੂੰ ਗਈ ਲੱਗ, ਥੱਲੇ ਛੱਡ ਦਿੰਨੇ ਆ। ਚੱਲ ਵੀ ਆ ਜਾ ਵੀ। ਇਹਨੂੰ ਵੀ ਲੱਗ ਗਈ ਖੱਟੀਆਂ ਦਾ ਹਨਾ। ਤਾਂ ਬਈ ਪੰਦਰਾਂ ਪੰਦਰਾਂ ਐਮ ਐਲ ਲਾਵਾਂਗੇ ਸਾਰਿਆਂ ਨੂੰ, ਜਿਹੜੀ ਬਚ ਗਈ ਉਹ ਡੋਲ ਦਾਂਗੇ। ਆ ਆ ਗਿਆ ਆਪਣਾ ਸ਼ਾਖ। ਕੱਢ ਦਿਓ ਬਈ ਕੀੜੇ, ਠੀਕ ਆ, ਜਿਹੜੇ ਹੈਗੇ ਆ ਅੰਦਰ ਤੁਹਾਡੇ।
ਇਹਨੂੰ ਵੀ ਲੱਗੀ ਬਈ। ਲੈ ਵੀ ਬੁਲਾ ਲਾ ਆਪਦੇ ਕੀੜਿਆਂ ਨੂੰ ਗੁੜ ਤੇ।
ਪਿਚਕਾਰੀਆਂ ਧਰਨ ਲੱਗ ਗਏ ਪਹਿਲੀ ਟਾਈਮ ਨਾਲ।
ਅੱਛਾ, ਤਾਂ ਬਈ ਦੇਖਾਂਗੇ ਆਹ ਦਵਾਈ ਦਾ ਕੀ ਰਿਜ਼ਲਟ ਆਉਂਦਾ। ਪਹਿਲਾਂ ਆਪਾਂ ਲਾਈ ਨਹੀਂ ਕਦੇ, ਪਹਿਲੀ ਵਾਰ ਲਾਉਨੇ ਆ। ਦੋ ਵਾਰੀ ਡਾਂਟਰ ਪਲੱਸ ਲਾਈ ਸੀ ਪਹਿਲਾਂ। ਨਾਲੇ ਬਈ ਆਪਾਂ ਦਵਾਈ ਲਾਈ ਜਾਂਦੇ ਆ ਤੇ ਨਾਲੇ ਕਬੂਤਰਾਂ ਦਾ ਸ਼ੌਂਕ ਹੋਈ ਜਾਂਦਾਗਾ। ਆ ਆ ਗਿਆ ਬਈ ਕਮਾਂਡਲਾ ਕਬੂਤਰ, ਤੇ ਇਹ ਹੈਗਾ ਬਈ ਜਿਹੜਾ ਆਪਣਾ ਅੱਠ ਸੌ ਪਚਵੰਜਾ ਉਹਦਾ ਪਿਓ, ਖੱਟੀ ਤੇ ਕਾਲੀ ਅੱਖ ਦਾਗਾ। ਤੇ ਆਹ ਅੱਖ ਦੇਖੋ ਇਹਦੀ ਖੱਟੀ ਲਾਗੀ ਦਵਾਈ। ਦੇਖੋ ਬਈ ਆਹ ਕਬੂਤਰ ਆ ਬਈ ਉਹਦਾ ਪਿਓ। ਆ ਰਹਿ ਗਏ ਬਈ ਬਸ ਚਾਰ ਕ ਦੋ ਚਾਰ, ਹੁਣ ਲਾ ਦਿੰਨੇ ਆ ਦੋ ਮਿੰਟ ਚ। ਬੰਟੀ ਬਾਬਾ ਬਰਨਾਲੇ ਵਾਲਾ ਟੀਰਾ ਕਬੂਤਰ ਬਈ, ਦੇਖੋ ਬਹੁਤ ਵਧੀਆ ਕਬੂਤਰ ਆ। ਇਹਦੇ ਬੱਚਿਆਂ ਦਾ ਰਿਜ਼ਲਟ ਦੇਖਾਂਗੇ ਬਈ ਇਸ ਵਾਰ, ਚੰਗੀ ਜੀ ਕਬੂਤਰੀ ਨਾਲ ਲਾਵਾਂਗੇ ਇਹਨੂੰ। ਲਓ ਜੀ ਲਾਗੀ। ਇੱਧਰ ਆ ਗਿਆ ਬਈ ਆਪਣਾ ਦੂਜਾ ਟੀਰਾ ਕਬੂਤਰ, ਇਹਦੀ ਅੱਖ 'ਚ ਵੀ ਚੰਦ ਬਣਦਾ ਦੇਖੋ, ਇੱਧਰਲੀ ਅੱਖ ਸ਼ਾਹ ਕਾਲੀ ਆ। ਇਹਨੂੰ ਵੀ ਕੋਈ ਚੰਗੀ ਜੀ ਕਬੂਤਰੀ ਨਾਲ ਲਾ ਕੇ ਇਹਦਾ ਵੀ ਦੇਖਾਂਗੇ ਰਿਜ਼ਲਟ। ਕਬੂਤਰ ਇਹ ਵੀ ਚੰਗਾ, ਜਿਹੜਾ ਪਹਿਲਾਂ ਛੱਡਿਆ ਸੀਗਾ ਉਹ ਵੀ ਜਮਾ ਇਹਦੇ ਵਰਗਾ ਗਾ, ਉਹਦੀ ਅੱਖ 'ਚ ਵੀ ਚੰਦ ਬਣਦਾ, ਉਹਦੀ 'ਚ ਬੜਾ ਵਧੀਆ ਬਣਦਾਗਾ। ਆ ਗਿਆ ਬਈ ਆਪਣਾ ਲਾਸਟ ਕਬੂਤਰ। ਲੈ ਵੀ ਲਾਗੀ ਤੇਰੇ ਵੀ। ਤਾਂ ਬਈ ਸਾਰੇ ਕਬੂਤਰਾਂ ਨੂੰ ਦਵਾਈ ਲਾਤੀ A to Z, ਸਤਾਰਾਂ ਕਬੂਤਰ ਸੀਗੇ, ਬਾਕੀ ਆ ਬਚ ਗਈ। ਆਹ ਦਵਾਈ ਨੂੰ ਬਈ ਆਪਾਂ ਕੂੰਡੇ 'ਚ ਪਾ ਦਿੰਨੇ ਆ, ਇਹਦੇ ਵਿੱਚ ਹਾਈਟੈਕ ਵੀ ਆ, ਪੈਪਰਾਜੀਨ ਵੀ ਆ, ਤੇ ਉੱਤੇ ਪਾਣੀ ਪਾ ਦਿੰਨੇ ਆ, ਜਾਨਵਰ ਪੀ ਲੈਣਗੇ ਪਾਣੀ ਇੱਥੋਂ, ਮੁਰਗੇ ਮਰ ਗਏ ਹਨਾ, ਵਧੀਆ ਸੈੱਟ ਹੋ ਜੂ ਕੰਮ। ਇਹ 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 ਘੇਰ ਲਿਆ ਅੰਦਰ, ਘੇਰ ਲਿਆ, ਘੇਰ ਲਿਆ, ਘੇਰ ਲਿਆ। ਅੰਦਰ ਆ ਬਈ ਬਲੈਕ ਐਸਟਰੋਲੋਬ ਤੇ ਗੇਟ 'ਚ ਖੜਾ ਅਸੀਲ। ਬਚ ਗਿਆ, ਬਚ ਗਿਆ, ਬਚ ਗਿਆ, ਤੂੰ ਬਚ ਗਿਆ। ਇੱਧਰ ਪਹੁੰਚ ਗਈ ਬਈ ਦਾਦੀ, ਦੇਖੋ ਬਈ ਸੀਨ। ਆਜੋ ਬਈ ਫਿਰ ਚੱਲੀਏ ਮਾਸਟਰ ਕੇਜ ਦੇ ਅੰਦਰ ਤੇ ਕੱਢੀਏ ਕਬੂਤਰੀਆਂ।
ਮਿੱਤਰੋ, ਆਪਾਂ ਆ ਗਏ ਮਾਸਟਰ ਕੇਜ ਦੇ ਅੰਦਰ ਤੇ ਇੱਥੋਂ ਲੈ ਕੇ ਚੱਲਦੇ ਆਂ ਬਈ ਆਪਾਂ ਸਾਰੀਆਂ ਕਬੂਤਰੀਆਂ ਨੂੰ, ਕਿਉਂਕਿ ਬਈ ਹੁਣ ਇਹਨਾਂ ਦੇ ਜੋੜੇ ਲਾਉਣੇ ਨੇ। ਤੇ ਵੈਸੇ ਵੀ ਕਈ ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਇਹਨਾਂ ਨੂੰ ਸ਼ਿਫਟ ਕਰ ਦਿਓ, ਤਾਂ ਬਈ ਅੱਜ ਇਹਨਾਂ ਨੂੰ ਸ਼ਿਫਟ ਕਰਨ ਲੱਗੇ ਆਂ ਆਪਾਂ ਨਵੇਂ ਖੁੱਡੇ 'ਚ। ਬਸ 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 ਬਸ, ਫੜੀਆਂ ਆਪਣੇ ਨੂੰ ਪੂਛ ਪੱਟੀ ਉੱਤੋਂ ਪਾਈ ਚੱਲਾਂਗੇ। ਇਹਦੇ ਲੋਕ ਜੀ ਕੱਢ ਲਾ। ਹਾਂ ਬਸ, ਅੰਦਰ ਪੈ ਗਿਆ ਬਈ ਗਾਹ। ਜਿਵੇਂ ਆਪਾਂ ਕਬੂਤਰੀਆਂ ਫੜਨ ਲੱਗੇ, ਤਿੰਨ ਛੱਡਤੀਆਂ, ਬਾਕੀ ਫੜ ਦਿਆਂਗੇ। ਤਾਂ ਕਬੂਤਰੀਆਂ ਨੂੰ ਆਪਾਂ ਇੱਧਰ ਕਰ ਲੈਨੇ ਆਂਗੇ ਤਾਂ ਕਿ ਉਧਰ ਚਿੜੀਆਂ ਡਿਸਟਰਬ ਨਾ ਹੋਣ, ਬਾਹਲੀਆਂ ਡਰ ਜਾਂਦੀਆਂ ਨੇ ਉਹ। ਆ ਗਈਆਂ ਇੱਧਰ ਆਵਣ ਪਿੱਛੇ ਆ ਗਈਆਂ ਦੋ। ਆ ਫੜ ਲਈਆਂ ਬਈ ਅਗਲੀਆਂ ਤਿੰਨ। ਛੱਡ ਦੇ ਬਈ, ਛੱਡ ਦੇ ਬਈ, ਛੱਡ ਦੇ ਬਈ। ਆ ਗਈਆਂ ਬਈ ਦੋ ਹੋਰ ਤੇ ਰਹਿ ਗਈਆਂ ਇੱਥੇ ਤਿੰਨ ਚਾਰ। ਲੋ ਬਈ, ਆ ਵੀ ਗਈਆਂ। ਆ ਗਈ ਬਈ ਅਗਲੀ ਤੇ ਕਬੂਤਰੀ ਰਹਿ ਗਈ ਇੱਥੇ ਇੱਕ ਅੱਧੀ ਰਹਿ ਗਈ ਹੋਣੀ। ਆ ਦੋ ਰਹਿ ਗਈਆਂ ਸੱਚ, ਆ ਦੋ ਕਬੂਤਰੀਆਂ ਰਹਿ ਗਈਆਂ ਬਈ, ਤੇ ਇਹਨੂੰ ਵੀ ਫੜ ਲਈਏ ਤੇ ਲੈ ਕੇ ਚੱਲਦੇ ਆਂ। ਆ ਫੜ ਲਈ ਇੱਕ, ਆ ਰਹਿ ਗਈ ਬਈ ਲਾਸਟ ਕਬੂਤਰੀ। ਆ ਸੀ ਬਈ ਲਾਸਟ ਕਬੂਤਰੀ ਆਪਣੀ। ਸਾਰੀਆਂ ਕਬੂਤਰੀਆਂ ਪੈ ਗਈਆਂ ਪਿੰਜਰੇ 'ਚ ਤੇ ਆਜੋ ਇਹਦੇ ਲਾਈਏ ਲੌਕ ਜੇ ਤੇ ਲੈ ਕੇ ਚੱਲੀਏ। ਹੁਣ ਇੱਥੇ ਰਹਿ ਗਈਆਂ ਕੱਲੀਆਂ ਚਿੜੀਆਂ। ਲਓ ਬਈ ਨਿਆਰੇ ਤੁਸੀਂ ਚੱਕੋ ਬਈ, ਚਲੋ ਬਈ ਅੰਦਰ। Welcome welcome. ਤਾਂ ਬਹੁਤ ਟਾਈਮ ਹੋ ਗਿਆ ਸੀ ਬਈ ਆਹ ਕਬੂਤਰੀਆਂ ਨੂੰ ਮਾਸਟਰ ਕੇਜ ਦੇ ਅੰਦਰ, ਤਾਂ ਫਿਲਹਾਲ ਹੁਣ ਟਾਈਮ ਆ ਗਿਆ ਜੋੜੇ ਲਾਉਣ ਦਾ ਤੇ ਇਹਨਾਂ ਦੇ ਬੱਚੇ ਕਢਾਉਣ ਦਾ। ਵਧੀਆ ਨਾਲ ਵਧੀਆ ਦਾ ਜੋੜਾ ਲਾ ਕੇ ਇਸ ਵਾਰ ਰਿਜ਼ਲਟ ਦੇਖਣਾ ਬਈ। ਪਹਿਲਾਂ ਤਾਂ ਆਪਣੇ ਤੋਂ ਬੱਚੇ ਉਡਾਏ ਨਹੀਂ ਗਏ ਕਿਉਂਕਿ ਬਈ ਆਪਣੇ ਸੈਟਅਪ ਦਾ ਕੰਮ ਚੱਲਦਾ ਸੀ। ਆਹ ਸੀ ਲਾਸਟ ਕਬੂਤਰੀ ਬਈ। ਲੋ ਬਈ, ਇਹਨਾਂ ਦਾ ਵੀ ਕੰਮ ਨਿਬੜ ਗਿਆ, ਹੋ ਗਈਆਂ ਸ਼ਿਫਟ। ਤਾਂ ਪਹਿਲਾਂ ਬਈ ਆਹ ਦਰਵਾਜ਼ੇ ਦਾ ਕੰਮ ਚੱਲਦਾ ਸੀਗਾ, ਉਦੋਂ ਇੱਥੇ ਸਾਰਾ ਹਨਾ ਢਾਹ ਰੱਖਿਆ ਸੀਗਾ, ਤਾਂ ਉਰੇ ਬੱਚੇ ਉਤਰਦੇ ਨਹੀਂ ਸੀ, ਤਾਂ ਨਹੀਂ ਉਡਾ ਸਕੇ। ਫਿਰ ਉਦੋਂ ਬਾਅਦ ਉੱਤੇ ਖੁੱਡੇ ਪਾਉਣ ਲੱਗ ਗਏ, ਉਹਨਾਂ 'ਚ ਬਹੁਤ ਦਿਨ ਲੰਘ ਗਏ ਤੇ ਉਦੋਂ ਵਿੱਚ ਬਾਜ਼ੀਆਂ ਵੀ ਆ ਗਈਆਂ ਸੀਗੀਆਂ, ਤਾਂ ਕਰਕੇ ਉਦੋਂ ਸੈਟਲਮੈਂਟ ਹੋਈ ਨਹੀਂ ਹਨਾ। ਤਾਂ ਇਸ ਵਾਰ ਬਈ ਆਪਾਂ ਜਿਵੇਂ ਜਿਵੇਂ ਬੱਚੇ ਕਢਾਵਾਂਗੇ ਸਾਰੇ ਵਧੀਆ ਕਬੂਤਰਾਂ ਦੇ ਜੋੜੇ ਲਾ ਕੇ, ਤਾਂ ਦੋ ਦੋ ਝੋਲੀਆਂ ਕਢਾਵਾਂਗੇ ਸਾਰੇ ਕਬੂਤਰਾਂ ਦੀਆਂ ਜੋੜਿਆਂ ਤੋਂ, ਤੇ ਉਸ ਤੋਂ ਬਾਅਦ ਬਈ ਨਾਲ ਦੀ ਨਾਲ ਉਡਾ ਉਡਾ ਕੇ ਦੇਖਾਂਗੇ ਤੇ ਬੰਦ ਕਰੀ ਚੱਲਾਂਗੇ ਵਧੀਆ ਵਧੀਆ ਬੱਚਿਆਂ ਨੂੰ। ਆਪਾਂ ਆ ਗਏ ਵਾੜੇ 'ਚ ਤੇ ਬਈ ਆਪਾਂ ਨੂੰ ਐਂ ਲੱਗਦਾ ਜਿਵੇਂ ਚਾਤਰੋ ਆਪਾਂ ਨੂੰ ਖੁਸ਼ਖਬਰੀ ਦੇਊਗੀ। ਇਹਦੇ ਅੰਦਰ ਬੱਚੇ ਲੱਗਦੇ ਆ ਬਈ, ਜਦੋਂ ਹਨਾ ਦੇਖਦੇ ਆ ਇਹਨੂੰ ਚੈੱਕ ਕਰਕੇ। ਦੇਖੋ ਬਈ ਢਿੱਡ ਵੀ ਦੇਖੋ ਕਿੱਡਾ ਹੋ ਰਿਹਾ ਇਹਦਾ। ਤਾਂ ਬਈ ਪਹਿਲਾਂ ਤਾਂ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਸਹੀ ਤਰੀਕਾ ਕੀ ਆ ਹਨਾ ਬੱਚੇ ਚੈੱਕ ਕਰਨ ਦਾ ਪ੍ਰੈਗਨੈਂਸੀ। ਤੇ ਬਾਕੀ ਬਈ ਜਦੋਂ ਐ ਫੀਲ ਕਰਦੇ ਆ ਨਾ, ਟੱਚ ਕਰਦੇ ਆ, ਤਾਂ ਪਤਾ ਲੱਗਦਾ ਵੀ ਯਾਰ ਵੀ ਹੈਗੇ ਆ ਯਾਰ। ਬਾਕੀ ਕਨਫਰਮ ਨਹੀਂ ਹੈਗਾ, ਤਾਂ ਜਦੋਂ ਹੀ ਕਨਫਰਮ ਹੁੰਦਾ ਤੁਹਾਨੂੰ ਸਾਰਿਆਂ ਨੂੰ ਬਈ ਗੁੱਡ ਨਿਊਜ਼ ਦੇਵਾਂਗੇ ਜਲਦੀ ਤੋਂ ਜਲਦੀ। ਬਸ ਰੱਬ ਸੁੱਖ ਰੱਖੇ। ਆਹ ਦੇਖੋ ਬਈ ਟਰੇ, ਆਹ ਟਰੇ ਰੱਖਤੀ ਸੀ ਆਪਾਂ ਥੱਲੇ ਕਬੂਤਰਾਂ ਦੇ, ਤਾਂ ਬਈ ਇੰਨਾ ਮਟੀਰੀਅਲ ਨਿਕਲਿਆ ਅੰਦਰੋਂ। ਤਾਂ ਬਈ ਪੈਪਰਾਜੀਨ ਦਵਾਈ ਨਾਲ ਹਰੀਆਂ ਵਿੱਠਾਂ ਮਾਰਦੇ ਨੇ ਕਬੂਤਰ, ਡੌਂਟਰ ਪਲੱਸ ਵਾਂਗੂ ਸੁੰਡ ਨਹੀਂ ਬਾਹਰ ਕੱਢਦੇ। ਤਾਂ ਬਈ ਪੈਪਰਾਜੀਨ ਨਾਲ ਜਿੰਨਾ ਵੀ ਅੰਦਰ ਗੰਦ ਹੁੰਦਾ ਸਾਰਾ ਬਾਹਰ ਨਿਕਲਿਆ ਆਉਂਦਾ, ਕਬੂਤਰ ਅੰਦਰੋਂ ਸਾਫ਼ ਹੋ ਜਾਂਦੇ ਨੇ। ਤਾਂ ਜਿੰਨੀਆਂ ਵੀ ਹਰੀਆਂ ਕਾਲੀਆਂ ਸਾਰੀਆਂ ਬਿੱਠਾਂ ਨੇ, ਤਾਂ ਬਈ ਆਹ ਸਾਰੀ ਅੰਦਰੋਂ ਇਹਨਾਂ ਦੇ ਮੈਲ ਨਿਕਲੀ ਹੈ, ਗੰਦ ਨਿਕਲਿਆ ਹੈਗਾ, ਤਾਂ ਬਈ ਕਬੂਤਰ ਅੰਦਰੋਂ ਸਾਫ਼ ਹੋ ਗਏ। ਐਸ ਲੋਟ ਆ ਬਈ ਇਹਦਾ ਸਿਸਟਮ ਪੈਪਰਾਜੀਨ ਦਾ। ਆਹ ਧਰਤਾ ਬਈ ਹਰਾ ਸਾਰੇ ਜਾਨਵਰਾਂ ਨੂੰ, ਇੱਧਰ ਹੀਰ ਤੇ ਰਾਂਝੇ ਨੂੰ ਬੱਠਲ ਦੇ ਵਿੱਚ, ਇੱਧਰ ਆ ਛੋਟੀ ਗੈਂਗ ਨੂੰ, ਫੈਂਸੀਆਂ ਨੂੰ, ਚਕੋਰਾਂ ਚਕੂਰਾਂ ਨੂੰ, ਲਟਰਮ ਪਟਰਮ, ਤੇ ਉਧਰ ਉਹਨਾਂ ਨੂੰ ਅਸੀਲਾਂ ਨੂੰ। ਉਹ ਵੱਡੀ ਟਰੇ ਅਸੀਲਾਂ ਦੀ ਆ, ਕਿਉਂਕਿ ਉਹ ਦੂਜੇ ਨੂੰ ਕਿਸੇ ਨੂੰ ਲਵੇ ਨਹੀਂ ਲੱਗਣ ਦਿੰਦੇ, ਤਾਂ ਕਰਕੇ। ਤਾਂ ਬਈ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ ਇਹਨਾਂ ਦੇ ਨਾਮ ਵਾਸਤੇ। ਤਾਂ ਬਈ ਜਿਹੜਾ ਨਾਮ ਸਾਰਿਆਂ ਨਾਲੋਂ ਜ਼ਿਆਦਾ ਆਇਆ, ਤੁਹਾਨੂੰ ਪਤਾ ਹੀ ਆ ਬਈ ਆਪਾਂ ਆਪਦੇ ਜਾਨਵਰ ਦਾ ਉਹ ਨਾਮ ਰੱਖਦੇ ਹੁੰਦੇ ਆ ਜਿਹਦੇ ਜ਼ਿਆਦਾ ਕਮੈਂਟ ਆਉਣ। ਤਾਂ ਬਈ ਆ ਤਿੰਨਾਂ ਦਾ ਨਾਮ ਆ ਅੱਜ ਤੋਂ ਈਨਾ ਮੀਨਾ ਡੀਕਾ। ਆਹ ਨਾਮ ਦੇ ਸਭ ਤੋਂ ਜ਼ਿਆਦਾ ਕਮੈਂਟ ਸੀਗੇ ਬਈ। ਤੇ ਜਾਂ ਫਿਰ ਮੈਨੂੰ ਵਧੀਆ ਲੱਗਿਆ ਇੱਕ ਥ੍ਰੀ ਇਡੀਅਟ। ਤਾਂ ਤੁਸੀਂ ਦੱਸਿਓ ਈਨਾ ਮੀਨਾ ਟੀਕਾ, ਈਨਾ ਮੀਨਾ ਟੀਕਾ ਆ ਗਿਆ, ਈਨਾ ਮੀਨਾ ਡੀਕਾ, ਹਾਂ ਇਹ ਠੀਕ ਆ, ਜਾਂ ਫਿਰ ਥ੍ਰੀ ਇਡੀਅਟ ਰੱਖੀਏ? ਤਾਂ ਦੱਸਿਓ ਜ਼ਰੂਰ ਬਈ ਦੋਨਾਂ ਚੋਂ ਕਿਹੜਾ ਨਾਮ ਰੱਖੀਏ।